ਕਿਹੜੀ ਜੇਲ੍ਹ ਦੇ?
ਸਾਲ ਤੋਂ ਮੈਂ ਜੇਲ੍ਹ 'ਚ ਰਹਿ ਰਿਹਾ ਵਾਂ। ਮੇਰੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜ੍ਹਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ ਤੇ ਇਹ ਫਸਿਆ ਗਿਆ ਏ।
ਇੱਕ ਵਾਰੀ ਫਿਰ ਤੋਂ ਬੋਲਿਓ, ਤੁਸੀਂ ਇਸ ਵਕਤ ਮਤਲਬ ਕਿਹੜੀ ਜਗ੍ਹਾ ਤੇ ਹੈਗੇ ਹੋ, ਕਿਹੜੀ ਜੇਲ੍ਹ ਦੇ ਵਿੱਚ ਬੰਦ ਹੋ?
ਮੈਂ ਵੀਰੇ ਜੱਦਾ, ਸਾਊਦੀ ਅਰਬ, ਜੱਦਾ ਸਮੈਸੀ ਜੇਲ੍ਹ 'ਚ ਬੰਦ ਹਾਂ। ਸੈੱਲ ਨੰਬਰ ਮੇਰਾ 43 ਹੈ। ਉਸ ਬੰਦ ਹਾਂ ਮੈਂ। 10 ਸਾਲ ਤੋਂ ਮੈਂ ਜੇਲ੍ਹ 'ਚ ਰਹਿ ਰਿਹਾ ਵਾਂ। ਮੇਰੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਇਹੋ ਅਪੀਲ ਕਰਦਾ ਚਾਹੁੰਦਾ ਹਾਂ ਕਿ ਮੇਰੇ ਵੀਰ ਮੇਰੀ ਅਪੀਲ ਸੁਣਨ ਤੇ ਮੇਰਾ ਥੋੜ੍ਹਾ ਬਹੁਤੀ ਮਦਦ ਕਰਨ, ਜੋ ਕਿ ਮੈਂ ਇਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਮੈਂ ਆਪਣੇ ਘਰ ਆ ਸਕਾਂ।
ਤੇ ਕੇਸ ਤੁਹਾਡੇ ਤੇ ਕੀ ਪਾਇਆ ਗਿਆ, ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ?
ਕੇਸ ਮੇਰੇ ਤੇ ਵੀਰੇ ਇਹੋ ਹੀ ਪੈਸਿਆਂ ਦਾ ਇਲਜ਼ਾਮ ਲਾਇਆ, ਪੈਸੇ ਮੰਗਦਾ ਵਾ ਸਾਊਦੀ।
ਨਹੀਂ, ਇਲਜ਼ਾਮ ਕੀ ਲਾਇਆ ਹੈਗਾ ਵਾ? ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਉਰਾ ਪਰਾ ਹੋਇਆ, ਕੀ ਹੋਇਆ ਕੀ ਆ?
ਸਮਾਨ ਜਿਹੜਾ ਸੀ ਉਹਦਾ, ਯਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ, ਉਹ ਚੋਰੀ ਦਾ ਸਮਾਨ ਸੀ, ਉਹ ਮੁੰਡੇ ਚਲੇ ਗਏ ਇੱਥੋਂ।
ਅੱਛਾ, ਚੋਰੀ ਦਾ ਸਮਾਨ ਸੀਗਾ, ਦੂਜੇ ਮੁੰਡਿਆਂ ਨੇ ਵੇਚਤਾ।
ਹਾਂਜੀ।
ਅੱਛਾ, ਤੇ ਨਾਂ ਤੁਹਾਡੇ ਤੇ ਲੱਗ ਗਿਆ?
ਚਲੇ ਗਏ ਇੱਥੋਂ। ਨਾ, ਪੇਪਰ ਮੇਰੇ ਨਾਂ ਬਣੇ ਸੀ।
ਅੱਛਾ, ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ, ਉਹ ਪੇਪਰ ਤੁਹਾਡੇ ਨਾਂ ਤੇ ਸੀ?
ਹਾਂਜੀ, ਮੇਰੇ ਨਾਂ ਤੇ ਪੇਪਰ ਆਇਆ ਜੀ, ਮੇਰੇ ਨਾਂ ਤੇ ਸੀ।
ਤੇ ਅੱਛਾ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੁਣ ਉਹ ਮੁੰਡੇ ਉਹ?
ਉਹ ਇੱਥੇ ਪੰਜਾਬ ਦੇ ਨੇ ਮੁੰਡੇ, ਦੋਨੇ ਪੰਜਾਬ ਦੇ ਨੇ।
ਅੱਛਾ, ਉਹ ਦੋਵੇਂ ਵਾਪਸ ਆ ਚੁੱਕੇ ਨੇ?
ਹਾਂ, ਵਾਪਸ ਆ ਚੁੱਕੇ ਨੇ।
ਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਫੜਿਆ ਗਿਆ ਸੀਗਾ?
ਮੈਨੂੰ ਇੱਥੋਂ ਜੱਦੇ ਫੜਿਆ ਗਿਆ ਸੀ।
ਤੇ
ਜੱਦੇ ਫੜਿਆ ਗਿਆ ਸੀ, ਉਹਨਾਂ ਕਿਹਾ ਤੁਹਾਡਾ ਇਹ ਯਾਨੀ ਕਿ ਸਮਾਨ ਚੋਰੀ ਹੋਇਆ ਵਾ। ਉਸ ਤੋਂ ਬਾਅਦ ਮੈਂ ਬੜੀ ਅਪੀਲ ਕੀਤੀ ਹੈ ਕਿ ਮੈਂ ਹਰ ਦਿਨ ਦੋ ਗੱਡੀਆਂ ਲੋਡ ਕਰਦਾ, ਮੇਰੇ ਪੇਪਰ, ਯਾਨੀ ਕਿ ਦੋ ਪੇਪਰ, ਮੇਰੀ ਕਿਸੇ ਨੇ ਨਹੀਂ ਸੁਣੀ। ਨਾ ਐਮਬੈਸੀ ਨੇ, ਨਾ ਕਿਸੇ ਜੱਜ ਨੇ, ਕਿਸੇ ਨੇ ਨਹੀਂ ਸੁਣੀ ਬਸ ਮੇਰੀ। ਬਸ ਮੈਂ ਸਜ਼ਾ ਦੇ ਦਿੱਤੀ, ਉਸ ਤੋਂ ਬਾਅਦ ਮੇਰੇ ਤੋਂ ਪੈਸੇ ਪਾ ਦਿੱਤੇ ਨੇ। ਪੈਸੇ ਪਾਉਣ ਤੋਂ ਬਾਅਦ ਅੱਜ ਤੱਕ 7 ਸਾਲ ਹੋ ਗਿਆ ਮੈਨੂੰ, ਯਾਨੀ ਕਿ ਇੱਥੇ ਜੇਲ੍ਹ 'ਚ ਬੈਠਾ ਮੈਂ।
ਤੁਹਾਨੂੰ ਸਜ਼ਾ ਟੋਟਲ ਕਿੰਨੀ ਸਜ਼ਾ ਹੋਈ ਸੀ ਤੁਹਾਨੂੰ?
3 ਸਾਲ ਵੀਰੇ ਸਜ਼ਾ ਹੋਈ।
ਅੱਛਾ, ਤੁਸੀਂ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੋ ਹੁਣ?
ਸਜ਼ਾ ਪੂਰੀ ਕਰਨ ਤੋਂ ਬਾਅਦ 7 ਸਾਲ ਉੱਪਰ ਹੋ ਗਏ ਆ ਮੈਨੂੰ ਜੀ।
ਅੱਛਾ, ਤੇ ਨਹੀਂ ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ, ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ, ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਨਹੀਂ, ਉਹ ਕਹਿੰਦੇ ਪੈਸੇ ਦਿਓ ਤੇ ਚੱਲ ਜਾਓ, ਪੈਸੇ ਨਹੀਂ ਹੈ ਤਾਂ ਬੈਠੇ ਰਹੋ।
ਅੱਛਾ, ਤੇ ਇੰਡੀਅਨ ਐਮਬੈਸੀ ਨਾਲ ਗੱਲ ਹੋਈ ਤੁਹਾਡੀ?
ਅੰਬੈਸੀ ਦਾ ਵਕੀਲ ਆ, ਉਹ ਨਹੀਂ ਫੋਨ ਚੱਕਦਾ, ਕਿਸੇ ਵੇਲੇ ਚੱਕਦਾ, ਕਿਸੇ ਵੇਲੇ ਨਹੀਂ ਚੱਕਦਾ। ਉਹ ਕਹਿੰਦਾ ਮੇਰੇ ਹੱਥ ਵੱਸ ਕੋਈ ਨਹੀਂ, ਮੈਂ ਨਹੀਂ ਕੁਝ ਕਰ ਸਕਦਾ।
ਅੱਛਾ।
ਹਾਂ, ਕੋਈ ਨਹੀਂ ਫੋਨ ਚੱਕਦਾ, ਨਾ ਕੋਈ ਗੱਲ ਕਰਦਾ, ਨਾ ਤੇ ਕੋਈ ਆ ਕੇ ਕੋਈ ਦੇਖਦਾ ਵੀ ਪਿੱਛੇ ਕੀ ਹੈ ਕੀ ਨਹੀਂ, ਨਾ ਕੋਈ ਨਹੀਂ ਕਰਦਾ। ਬਸ ਮੈਂ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ YouTube ਤੇ ਜਾਂ ਮੇਰੀ Facebook ਤੇ ਵੀਡੀਓ ਚਾਹੀਦੀ ਹੈ, ਮੇਰੀ ਆਵਾਜ਼ ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਜੀ ਬੈਠੇ ਨੇ ਸਾਰੇ ਮੇਰੀ ਮਦਦ ਕਰ ਸਕਣ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ ਮੇਰੇ।
ਅੱਛਾ, ਤੇ ਉੱਦਾਂ ਹੁਣ ਤੁਹਾਡੀ ਗੱਲ ਹੁੰਦੀ, ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ? ਵੀਡੀਓ ਕਾਲ ਕਰਨ ਦਿੰਦੇ ਕਿ ਨਹੀਂ ਕਰਨ ਦਿੰਦੇ?
ਨਹੀਂ ਜੀ, ਵੀਡੀਓ ਕਾਲ ਕੋਈ ਨਹੀਂ ਹੁੰਦੀ ਇੱਥੋਂ। ਬਸ ਮਾੜਾ ਮੋਟਾ ਹੀ ਹੈ, ਕਿਸੇ ਕੋਲ ਪੈਸੇ ਮੰਗ ਕੇ, ਕਾਰਡ ਕੋਲ ਮੰਗ ਕੇ, ਮਾੜਾ ਮੋਟਾ ਕੋਈ 15-20 ਦਿਨ ਬਾਅਦ ਗੱਲ ਕਰ ਲਈ ਦੀ ਹੈ ਘਰਦਿਆਂ ਨਾਲ।
ਤੇ ਹੁਣ ਕੋਈ ਦੱਸਿਆ ਕੋਰਟ ਨੇ, ਕੋਈ ਦੱਸਿਆ ਵੀ ਤੁਹਾਨੂੰ ਕਦੋਂ ਛੱਡਣਗੇ, ਕਦੋਂ ਨਹੀਂ ਛੱਡਣਗੇ?
ਹਾਂਜੀ, ਨਾ ਤੇ ਕੋਈ ਪੈਸਾ ਜੀ ਕਿਤੇ। ਨਹੀਂ ਜੀ, ਕੁਝ ਨਹੀਂ ਦੱਸਿਆ ਇਹਨਾਂ, ਕੁਝ ਨਹੀਂ, ਕਿਸੇ ਬਾਰੇ ਕੋਈ ਗੱਲ ਨਹੀਂ ਦੱਸੀ।
ਠੀਕ ਹੈ ਭਾਜੀ।
ਵੈਲਿਡ ਕੀਤੀ ਜਾਵੇ ਤਾਂ ਜੋ ਮੇਰੇ ਵੀਰ ਸੁਣ ਕੇ ਥੋੜ੍ਹੇ ਜਿਹੇ ਮੇਰੀ ਹੈਲਪ ਕਰਨ।
ਮੇਰਾ ਨਾਂ ਰਣਜੀਤ ਕੌਰ ਆ ਅਤੇ ਇਹਨਾਂ ਦਾ ਨਾਮ ਪ੍ਰੇਮਪਾਲ ਆ ਅਤੇ ਮੇਰੇ ਦੋ ਬੱਚੇ ਆ। ਇਹ ਦੋ ਮਤਲਬ ਕਿ ਆਪਾਂ ਕਿਲ੍ਹੇ ਵਿੱਚ ਰਹਿਣ ਵਾਲੇ ਆ, ਨੱਥੂ ਸਿੰਘ ਕਿਲ੍ਹਾ। ਅਤੇ ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਅਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਅਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ ਅਤੇ ਇਹ ਫਸਿਆ ਗਿਆ ਏ। ਅਤੇ ਇਹ ਫਸਿਆ ਗਿਆ ਅਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ, ਅਤੇ ਉੱਥੇ ਡਰਾਈਵਰੀ ਕਰਦੇ ਸੀਗੇ।
ਕਾਹਦਾ ਕੰਮ ਕਰਦੇ ਉੱਥੇ?
2 ਕੁ ਮਹੀਨੇ ਕੀਤੀ ਆ ਅਤੇ ਫਿਰ ਫਸਿਆ ਗਿਆ ਆ। ਅਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਅਤੇ ਦੋ ਤਿੰਨ ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ। ਅਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ? ਹਾਂ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, 9 11 ਸਾਲ ਹੋ ਗਏ ਆ ਫਸੇ ਨੂੰ। ਅਤੇ ਅਸੀਂ ਕੀ ਹਾਂਜੀ, ਸਜ਼ਾ ਹੋ ਗਈ ਹੈ ਪੂਰੀ ਅਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 50 ਲੱਖ, 45 ਲੱਖ ਰੁਪਈਆ।
ਸਜ਼ਾ ਪੂਰੀ ਹੋ ਗਈ ਹੁਣ?
ਅਤੇ ਅਸੀਂ ਹੁਣ ਕਿੱਥੋਂ ਦੇਣਾ ਆ? ਗਰੀਬੀ ਵਿੱਚ ਤਾਂ ਆਪਾਂ ਮਤਲਬ ਕਿ ਰਹਿਣ ਡਏ ਹਾਂ ਅਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ?
ਸਜ਼ਾ ਪੂਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਸਜ਼ਾ ਪੂਰੀ ਹੋਏ ਨੂੰ ਸਾਲ ਕੁ ਹੋ ਹੀ ਗਿਆ ਆ ਹੁਣ, 10 ਸਾਲ ਹੋ ਗਏ ਸਜ਼ਾ ਨੂੰ ਅਤੇ ਸਾਲ ਹੋ ਗਿਆ ਉੱਦਾਂ ਵੀ ਹੁਣ। ਅਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਅਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਹਾਂ, ਕੱਲ੍ਹ ਹੀ ਭੇਜ ਦਿੰਦੇ ਹਾਂ। ਅਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ? ਮਿਹਨਤ ਕਰ ਕਰਕੇ ਅਤੇ ਨਿਆਣੇ ਪਾਲੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਸਾਡਾ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ। ਹਾਂਜੀ।
ਕਿੱਥੇ ਫੜਿਆ ਗਿਆ ਜੀ ਇਹ?
ਚੋਰੀ ਦੇ ਕੇਸ ਵਿੱਚ ਹੀ।
ਕੀ ਚੋਰੀ ਕੀਤਾ ਹੈ?
ਕਿ ਆਹੀ ਟਰੱਕ ਟਰੁੱਕ ਦਾ ਹੀ ਮਾਲ ਹੀ ਸੀਗਾ, ਸਮਾਨ ਸੀਗਾ ਟਰੱਕ ਵਾਲਾ।
ਕੁਲਦੀਪ ਸਿੰਘ ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ, ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਰਿਹਾ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਭਾਈ, ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੇ ਨਵੇਂ ਬਣੇ MP ਆ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਕਦੋਂ ਫੜੇ ਗਏ ਤੇ ਕੱਚ ਫੜੇ ਗਏ ਇਹ?
ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ।
ਕੀ ਚੋਰੀ ਕੀਤਾ ਹੈ?
ਚੋਰੀ ਟਰੱਕ 'ਚ ਮਾਲ ਸੀ ਕੋਈ, ਉਹ ਚੋਰੀ ਕੀਤਾ ਗਿਆ। ਹਾਂਜੀ।
ਚੋਰੀ ਕਿਹਨੇ ਕੀਤਾ ਹੈ?
ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ।
ਉਹ ਕੰਪਨੀ ਕੀ ਕਹਿੰਦੀ ਹੈ?
ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਅਤੇ ਉਹਦੇ ਬਾਅਦ ਛੱਡਾਂਗੇ।
ਤੁਹਾਡੇ ਨੂੰ ਬੱਚਿਆਂ ਨਾਲ ਗੱਲਬਾਤ ਹੋਈ, ਮੁੰਡੇ ਨਾਲ ਗੱਲਬਾਤ ਕਿੱਥੇ ਕਿੱਥੇ ਨਹੀਂ ਇਸ ਵਕਤ?
ਇਹ ਜੱਦਾ ਜਾਂ ਸਾਊਦੀ ਜੱਦਾ ਸ਼ਹਿਰ।
ਜੇ ਉੱਥੇ ਜੇਲ੍ਹ 'ਚ ਬੰਦ ਆ?
ਹਾਂਜੀ, ਉਹ ਜੇਲ੍ਹ 'ਚ ਬੰਦ ਆ। ਅਲ ਬਾਦਲ ਕੰਪਨੀ ਜਿਹਨੇ ਉਹਨਾਂ 'ਤੇ ਕੇਸ ਕੀਤਾ ਵਾ।